ਅੰਮ੍ਰਿਤਸਰ ਦੇ ਥਾਣਾ ਛੇਹਰਟਾ ਦੇ ਅਧੀਨ ਪੈਂਦੇ ਇਲਾਕੇ ਖੰਡਵਾਲ ਵਿਖੇ ਕੱਲ੍ਹ ਰਾਤ ਅੱਗ ਲੱਗਣ ਕਾਰਨ ਇੱਕ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਥਾਣਾ ਛੇਹਰਟਾ ਦੇ ਅਧੀਨ ਪੈਂਦੇ ਇਲਾਕੇ ਖੰਡਵਾਲ ਦੇ ਵਿੱਚ JS furniture house ਦੇ ਵਿੱਚ ਕੱਲ੍ਹ ਰਾਤ ਅਚਾਨਕ ਅੱਗ ਲੱਗ ਗਈ। ਜਦੋਂ ਲੋਕਾਂ ਨੇ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਦੁਕਾਨ ਦੇ ਅੰਦਰੋਂ ਇੱਕ ਜ਼ਬਰਦਸਤ ਧਮਾਕਾ ਹੋਇਆ, ਜਿਸ ਦੇ ਨਾਲ ਅੱਗ ਚਾਰੇ ਪਾਸੇ ਤੇਜ਼ੀ ਦੇ ਨਾਲ ਫੈਲ ਗਈ ਅਤੇ ਧਮਾਕੇ ਦੇ ਨਾਲ ਦੋ ਮੰਜ਼ਲਾਂ ਫਰਨੀਚਰ ਹਾਊਸ ਦੀ ਛੱਤ ਵੀ ਡਿੱਗ ਪਈ। ਜ਼ਿਕਰਯੋਗ ਹੈ ਕਿ ਇਹ ਫਰਨੀਚਰ ਹਾਊਸ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਬੀਰ ਸਿੰਘ ਦੇ ਦਫ਼ਤਰ ਦੇ ਬਿਲਕੁਲ ਨੇੜੇ ਸੀ, ਜਿਸ ਕਰਕੇ ਇਸ ਹਾਦਸੇ ਦੇ ਵਿੱਚ ਇੱਕ ASI ਅਤੇ 10 ਹੋਰ ਲੋਕਾਂ ਦੇ ਝੁਲਸੇ ਜਾਣ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਇਸ ਘਟਨਾ ਦੀ ਜਾਣਕਾਰੀ ਜਦੋਂ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ ਗਈ ਤਾਂ ਨਾਲ ਹੀ 6-7 ਗੱਡੀਆਂ ਫਾਇਰ ਵਿਭਾਗ ਦੇ ਵੱਲੋਂ ਭੇਜ ਦਿੱਤੀਆਂ ਗਈਆਂ। ਬੇਸ਼ੱਕ ਫਾਇਰ ਬ੍ਰਿਗੇਡ ਵਿਭਾਗ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਤਦ ਤੱਕ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ।
ਹਾਂਜੀ ਸਰ, ਤੁਸੀਂ ਅੱਜ ਜਿੱਥੇ ਅੱਗ ਲੱਗੀ ਹੈ, ਤੁਸੀਂ ਉਹ ਮੌਕੇ ਦੇ ਉੱਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਮੈਂ ਇਹੀ ਕਹਾਂਗਾ, ਜਿਨ੍ਹਾਂ ਦਾ ਨੁਕਸਾਨ ਹੋਇਆ, ਬਹੁਤ ਮਾੜੀ ਗੱਲ ਹੋਈ ਹੈ। ਅੱਜ ਪਿੱਛੇ ਆਟੇ 'ਚ ਅੱਗ ਲੱਗੀ ਹੈ। ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਫਾਇਰ ਬ੍ਰਿਗੇਡ ਇੱਥੇ ਬਹੁਤ ਲੇਟ ਆਈ ਹੈ। ਜਿਹੜਾ ਇੱਥੇ ਨੁਕਸਾਨ ਹੋਇਆ, ਲੱਖ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ। ਮੈਂ ਇਹੀ ਕਹਾਂਗਾ ਪ੍ਰਸ਼ਾਸਨ ਨੂੰ ਕਿ ਜੇ ਤੁਸੀਂ ਫੈਸਿਲਿਟੀ ਦੇ ਸਕਦੇ ਹੋ ਤਾਂ ਦਿਓ, ਜਲਦ ਤੋਂ ਜਲਦ ਦਿਓ। ਅੱਜ ਦੀ ਜਿੰਨੀ ਵੀ ਫਾਇਰ ਬ੍ਰਿਗੇਡ ਇੱਥੇ ਅੰਮ੍ਰਿਤਸਰ 'ਚ ਹੈ, ਉਹ ਇੱਥੇ ਲਾਈ ਜਾ, ਕਿਉਂਕਿ ਅੱਗ ਦੇ ਕਾਬੂ ਨਹੀਂ ਆ ਰਿਹਾ। ਤੇ ਮੈਂ ਇਹੀ ਕਹਿਣਾ ਕਿ ਇਹ ਨਲਾਇਕੀ ਹੈ ਪ੍ਰਸ਼ਾਸਨ ਦੀ ਕਿ ਅਜੇ ਤੱਕ ਇਹਨਾਂ ਨੇ ਅੱਗ 'ਤੇ ਕਾਬੂ ਨਹੀਂ ਪਾਇਆ ਗਿਆ।
ਸਰ, ਵੇਖਿਆ ਗਿਆ ਕਿ ਮੌਕੇ ਦੇ ਉੱਤੇ ਵੀ ਜਿਹੜੀਆਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਪਰ ਫਾਇਰ ਬ੍ਰਿਗੇਡ ਨਹੀਂ ਪਹੁੰਚੀ।
ਦੇਖੋ, ਅਸੀਂ ਬੈਠੇ ਦੇਖ ਰਹੇ, ਅਸੀਂ ਉਹਨਾਂ ਨੂੰ ਕਹਿੰਦੇ ਵੀ ਕਿ ਪ੍ਰੈਸ਼ਰ ਨਾਲ ਪਾਈਪ ਉੱਤੇ ਪਾਣੀ ਪਾਓ, ਪਰ ਫਿਲਹਾਲ ਉਹ ਕੋਈ ਕਾਰਵਾਈ ਨਹੀਂ ਕਰਦੇ ਪਏ। ਹੁਣ ਦੇਖੋ ਕਿੰਨਾ ਟਾਈਮ ਲੱਗਦਾ ਕਿ ਤੇ ਅੱਗ ਤੇ ਕਾਬੂ।
ਕਿੰਨੀ ਕੁ ਦੇਰ ਤੋਂ ਸਰ ਲੱਗੀ ਅੱਗ?
ਮਤਲਬ 2-3 ਘੰਟੇ ਹੋ ਗਏ ਮੈਨੂੰ ਲੱਗਦਾ ਅੱਗ ਲੱਗੀ ਹੋਏ, ਪਰ ਕਾਬੂ ਨਹੀਂ ਪਾਇਆ ਜਾ ਰਿਹਾ।
ਕਾਹਦਾ ਸ਼ੋਰੂਮ ਸੀ ਇਹ? ਲੱਕੜ ਲੁੱਕੜ ਦਾ ਕੰਮ ਸੀ ਇੱਥੇ?
ਸੁਣਨ 'ਚ ਆਇਆ ਕਿ ਇਹ ਫਰਨੀਚਰ ਦਾ ਸ਼ੋਰੂਮ ਹੈ, ਨਾਮਧਾਰੀ ਆਪਣੇ ਭਰਾ ਹੈ ਜਿਹੜੇ, ਉਹਨਾਂ ਦਾ ਫਰਨੀਚਰ ਦਾ ਸ਼ੋਰੂਮ।
ਮਾੜੀ ਆਈ ਜੀ।
ਆ ਤਾਰ ਤੈਨੂੰ ਮੈਂ ਕਰਾਂ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਦਿਲਮੋਹਨ ਸਿੰਘ।
ਦਿਲਮੋਹਨ ਜੀ, ਕਿੱਥੇ ਅੱਗ ਲੱਗੀ ਤੇ ਕੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਨਾਰਾਇਣਗੜ੍ਹ ਦਾ ਰਹਿਣ ਵਾਲਾ, ਮੇਰੇ ਨਾਲ ਦੀ ਬਿਲਡਿੰਗ ਹੈਗਾ JS furniture house.
ਅੱਛਾ ਜੀ।
ਉਹ ਵੀ ਨਾਮਧਾਰੀ ਅਤੇ ਅਸੀਂ ਵੀ ਨਾਮਧਾਰੀ।
ਅੱਛਾ ਜੀ।
ਅਤੇ ਅਸੀਂ ਨਾ ਉਹਨਾਂ ਦੀ ਮਤਲਬ ਬਿਲਡਿੰਗ ਦੇ ਲਾਗੇ ਦੇਖਿਆ ਤਾਂ ਉਹ ਕੋਈ ਸਮਾਨ ਹੈਗਾ ਸੀ ਤਾਂ ਆਂਦੇ ਬਾਹਰ ਖਿੱਚ ਲਈਏ।
ਅੱਛਾ ਜੀ।
ਅਤੇ ਉੱਪਰੋਂ ਜਿਹੜਾ ਕੈਮਨ ਬਣਿਆ ਨਾ ਉਹਨਾਂ ਦਾ ਯਕਦਮ ਸਾਰਾ ਡਿੱਗ ਪਿਆ।
ਅੱਛਾ ਜੀ।
ਜਦ ਕਿ ਅੱਗੇ ਪਿੱਛੇ ਬਹੁਤ ਜ਼ਿਆਦਾ ਸੀ ਅਤੇ ਪਤਾ ਨਹੀਂ ਲੱਗਾ ਮਤਲਬ ਕੀ ਹੋਇਆ ਬਾਕੀ।
ਅੱਛਾ ਜੀ। ਤੇ ਤੁਹਾਡੇ ਲਾਗੇ ਦੁਕਾਨ ਹੀ ਕੋਈ?
ਮੇਰੇ ਨਾਲ ਦੀ ਦੁਕਾਨ ਬੈਟਰੀਆਂ ਵਾਲੀ ਆ।
ਅੱਛਾ ਜੀ। ਪਹਿਲੇ ਅੱਗ ਲੱਗੀ ਕਿ ਬਿਲਡਿੰਗ ਡਿੱਗੀ ਸੀ?
ਹਾਂਜੀ। ਨਹੀਂ, ਪਹਿਲਾਂ ਅੱਗ ਲੱਗੀ ਮਗਰਲੇ ਬੰਨੇ, ਜਿਹੜਾ ਕੈਮਨ ਤੋਂ ਉਹਨਾਂ ਬਣਾਇਆ ਨਾ ਸਾਰਾ, ਉਹ ਸਭ ਕੁਝ ਡਿੱਗ ਪਿਆ ਥੱਲੇ।
ਅੱਛਾ ਜੀ। ਅੱਛਾ ਜੀ।
ਤੇ ਤੁਹਾਡੇ ਹਿਸਾਬ ਨਾਲ ਕੋਈ ਅੰਦਰ ਵੀ ਹੈਗਾ ਸੀ?
ਅੰਦਰ ਮੁੰਡਾ ਇੱਕ ਨਵਜੀਤ ਹੈਗਾ ਸੀ ਜਿਹੜਾ ਸਮਾਨ ਕੱਢਣ ਡਿਆ ਸੀ, ਬਾਕੀ ਆ ਗਏ ਸੀ ਬਾਹਰ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕਿੱਥੇ ਕਿੱਥੇ ਲੱਗੀ ਅੱਗ?
ਮੇਰੇ ਮੂੰਹ ਤੇ ਹੱਥਾਂ 'ਤੇ ਪੈ ਗਈ।
ਅੱਛਾ ਜੀ, ਤੇ ਪੁਲਿਸ ਆ ਗਈ ਸੀ ਮੌਕੇ ਉਸ ਟਾਈਮ?
ਹਾਂਜੀ, ਪੁਲਿਸ ਆ ਗਈ, ਫਾਇਰ ਬ੍ਰਿਗੇਡ ਕਾਫੀ ਲੇਟ ਆਈ, ਇੱਕੋ ਗੱਡੀ ਆਈ ਉਹਨਾਂ ਦੀ, ਫਾਇਰ ਬ੍ਰਿਗੇਡ ਬਹੁਤ ਟਾਈਮ ਲਾ ਤਾ ਉਹਨਾਂ ਨੂੰ ਆਉਣ ਲੱਗਿਆ।
ਟੋਟਲ ਕਿੰਨੇ ਜਾਣੇ ਜ਼ਖਮੀ ਹੋਏ, ਪਤਾ ਲੱਗਾ ਕੁਛ?
ਕੋਈ 5-7 ਜਣੇ ਜ਼ਖਮੀ ਹੋ ਗਏ ਜੀ।
ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਕਰੋੜਾਂ ਰੁਪਈਆਂ 'ਚ ਹੋ ਗਿਆ ਜੀ।
ਉਹ ਦੁਕਾਨ ਵਧਾਉਣ ਲੱਗੇ ਸੀ, ਅੱਗ ਦਾ ਕੋਈ ਕਾਰਨ ਦਾ ਪਤਾ ਲੱਗਾ ਕਿੱਦਾਂ ਲੱਗੀ ਅੱਗ?
ਦੁਕਾਨ ਮਗਰਲੇ ਬੰਨੇ ਸ਼ਾਰਟ ਸਰਕਟ ਹੋਇਆ ਵਰਕਸ਼ਾਪ ਤੋਂ ਉਹਨਾਂ ਦਾ ਕੋਈ।
ਅੱਛਾ ਜੀ, ਠੀਕ ਹੈ। ਹਾਂ ਬਤਾਓ। ਹਾਂਜੀ ਸਰ, ਕੀ ਨਾਮ ਆਪਣਾ?
ਮੈਂ ਭਾਈ ASA Daljit Singh.
ਤੇ ਕਿਸ ਤਰ੍ਹਾਂ ਲੱਗੀ ਅੱਗ, ਕੀ ਹੋਇਆ ਤੁਹਾਡੇ ਨਾਲ?
ਕਿਸ ਤਰ੍ਹਾਂ ਭਾਈ, ਸਾਨੂੰ ਅਸੀਂ ਨਾਕੇ 'ਤੇ ਖੜ੍ਹੇ ਤੇ ਸਾਨੂੰ ਫੋਨ ਹੀ ਆਇਆ ਸੀ ਵੀ ਇੱਦਾਂ ਇੱਦਾਂ ਫਲਾਣੀ ਜਗ੍ਹਾ ਵੀ ਅੱਗ ਲੱਗੀ ਹੈ, ਪਹੁੰਚੋ।
ਅੱਛਾ ਜੀ। ਅੱਛਾ।
ਅਤੇ ਉੱਥੇ ਜਾ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਣੀਆਂ ਸੀ, ਤਾਂ ਅਸੀਂ ਲੋਕਾਂ ਨੂੰ ਬਚਾਉਂਦੇ ਪਏ ਸੀ ਵੀ ਤੁਸੀਂ ਸਾਈਡ 'ਤੇ ਹੋਵੋ, ਸਾਈਡ 'ਤੇ ਹੋਵੇ।
ਹੂੰ। ਅੱਛਾ ਜੀ।
ਇੱਕ ਜਿਹੜਾ ਮਾਲਕ ਸੀ, ਉਹ ਅੰਦਰ ਵੜਦਾ ਸੀ, ਉਹਨੂੰ ਆਪਾਂ ਰੋਕਦੇ ਸੀ ਵੀ ਅੰਦਰ ਨਾ ਜਾਓ, ਅਤੇ ਉਹ ਬਚਾਉਂਦੇ ਬਚਾਉਂਦੇ ਬਲਾਸਟ ਹੋਇਆ।
ਹੂੰ। ਅੱਛਾ। ਹੂੰ। ਅੱਛਾ ਜੀ।
ਹਾਂਜੀ।
ਕਿੰਨੀ ਕੁ ਜ਼ੋਰ ਦੀ ਬਲਾਸਟ ਹੋਇਆ?
ਬਹੁਤ ਜ਼ੋਰ ਦੀ ਭਾਜੀ ਬਲਾਸਟ ਹੋਇਆ।
ਤੇ ਤੁਹਾਨੂੰ ਕਿਸ ਤਰ੍ਹਾਂ ਸੱਟ ਲੱਗੀ ਫਿਰ?
ਮੇਰੇ ਭਾਜੀ ਉਹ ਸ਼ੀਸ਼ੇ ਟੁੱਟੇ, ਜਦੋਂ ਸ਼ੀਸ਼ੇ ਦਾ ਸ਼ੋਰੂਮ ਜੋ ਗੈਸ ਬਣ ਕੇ ਸ਼ੀਸ਼ੇ ਟੁੱਟੇ ਅਤੇ ਉਦੋਂ ਮੈਂ ਸ਼ੀਸ਼ਾ ਹੀ ਵੱਜਾ ਮਗਰੋਂ ਆ ਕੇ।
ਹੂੰ। ਹੂੰ। ਅੱਛਾ ਜੀ, ਤੇ ਕਿੰਨੇ ਲੋਕ ਜ਼ਖਮੀ ਹੋਏ ਟੋਟਲ 'ਚ?
ਜ਼ਖਮੀ ਭਾਜੀ ਮੈਨੂੰ ਤਾਂ ਮੁੰਡੇ ਅਚਾਨਕ ਲੈ ਆਏ ਅਤੇ ਬਾਕੀ ਉੱਧਰ ਪਏ ਤਿੰਨ ਚਾਰ ਬੰਦੇ ਜੀ ਪਰਲੇ ਪਾਸੇ।
ਅੱਛਾ ਜੀ। ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ, ਪਤਾ ਲੱਗਾ ਉਹਨਾਂ ਦਾ ਕੋਈ?
ਉਹ ਤਾਂ ਭਾਜੀ ਰਿਹਾ ਹੀ ਕੁਛ ਨਹੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਭਾਜੀ, ਉਹ ਤਾਂ ਕੁਝ ਨਹੀਂ ਰਿਹਾ ਵਿਚਾਰਿਆਂ ਦਾ।
ਅੱਛਾ ਜੀ। ਅੱਛਾ ਜੀ। ਤੇ ਕੋਈ ਬਿਲਡਿੰਗ ਵੀ ਡਿੱਗੀ ਉਹਨਾਂ ਦੀ?
ਭਾਜੀ ਬਿਲਡਾਂ ਮੈਂ ਕਹਿ ਰਹੀ ਵੀ ਸੁਣਿਆ ਵੀ ਡਿੱਗ ਗਈ ਆ ਹੁਣ, ਜਦੋਂ ਮੈਂ ਆਇਆ ਉਦੋਂ ਨਹੀਂ।
ਹੂੰ। ਅੱਛਾ ਜੀ।
ਹਾਂਜੀ।
ਤੇ ਕੋਈ ਅੰਦਰ ਹੈਗਾ ਸੀ ਕੋਈ ਅੰਦਰ?
ਨਹੀਂ ਨਹੀਂ ਭਾਈ, ਅੰਦਰ ਕੋਈ ਨਹੀਂ, ਅੰਦਰ ਜਾਣ ਤੋਂ ਰੋਕਦੇ ਸੀ, ਉਹ ਰੋਕਣ ਦੇ ਬਾਵਜੂਦ ਫੇਰ ਇੱਦਾਂ ਹੋਇਆ।
ਅੱਛਾ ਜੀ।
Live Tej Channel ਦੇ ਲਈ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।